ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਡੀਅਨ ਜਰਨਲਿਸਟ ਐਸੋਸੀਏਸ਼ਨ ਆਫ਼ ਇੰਡੀਆ ਦੀ ਇਹ ਜੋ ਮੀਟਿੰਗ ਗੁਰਦਾਸਪੁਰ 'ਚ ਹੋਈ ਹੈ ਅੱਜ, ਇਹ ਸਾਡੇ ਚੇਅਰਮੈਨ ਡਾਕਟਰ ਰਾਕੇਸ਼ ਪੁੰਜ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਹੋਈ ਹੈ ਤੇ ਦਾਸ ਸੁਖਨਾਮ ਸਿੰਘ ਕਾਹਲੋਂ, ਨੈਸ਼ਨਲ ਪ੍ਰੈਜ਼ੀਡੈਂਟ, ਸਾਡੇ ਨਾਲ ਸੰਜੀਵ ਮਹਿਤਾ ਜੀ ਖਾਸ ਤੌਰ ਤੇ ਆਏ ਨੇ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਪੰਜਾਬ, ਤੇ ਬਟਾਲੇ ਤੋਂ ਹਰਮੇਸ਼ ਸਿੰਘ, ਆਪਣਾ ਡਿਸਟ੍ਰਿਕਟ ਪੁਲਿਸ ਡਿਸਟ੍ਰਿਕਟ ਪ੍ਰੈਜ਼ੀਡੈਂਟ ਦਿਹਾਤੀ, ਤੇ ਬਾਕੀ ਇੱਥੇ ਟੀਮ ਬਣਾਈ ਹੈ ਤੇ ਉਹਦੇ ਬਾਰੇ ਵੀ ਜਾਣਕਾਰੀ ਦਿੰਦੇ ਹਾਂ। ਨਵਰਾਜ ਸਿੰਘ ਸਾਡੇ ਜਿਹੜੇ ਸਿਟੀ ਪ੍ਰਧਾਨ ਸੀ, ਉਹਨਾਂ ਨੂੰ ਵਾਈਸ ਪ੍ਰੈਜ਼ੀਡੈਂਟ ਮਾਝਾ ਜ਼ੋਨ ਲਾਇਆ ਗਿਆ। ਸੁਸ਼ੀਲ ਬਰਨਾਲਾ ਜੀ ਸ਼ੁਰੂ ਤੋਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਗੁਰਦਾਸਪੁਰ ਦੇ ਜ਼ਿਲ੍ਹੇ ਦੇ, ਉਹ ਜ਼ਿਲ੍ਹਾ ਦੇਖਣਗੇ ਕਿਉਂਕਿ ਉਹਨਾਂ ਨੂੰ ਥੋੜ੍ਹਾ ਜਿਹਾ ਬੋਡੀ 'ਚ ਪ੍ਰੋਬਲਮ ਸੀ, ਇਸ ਲਈ ਉਹਨਾਂ ਨੂੰ ਹੋਰ ਤਰੱਕੀ ਨਹੀਂ ਦਿੱਤੀ ਗਈ। ਉਹਨਾਂ ਕਿਹਾ ਕਿ ਮੈਨੂੰ ਇੱਥੇ ਰਹਿਣ ਦਿਓ। ਅਮਿਤ ਦੱਤਾ ਜੀ ਸਿਟੀ ਪ੍ਰੈਜ਼ੀਡੈਂਟ ਲਾਏ ਗਏ ਆ। ਚੰਦਰ ਸ਼ੇਖਰ vice president, Sanjeev Bawa general secretary, Dheeraj Sharma legal adviser, Ajay Mahajan city president lady wing, Lovely Nagi president Dhaliwal ਤੇ ਗੁਰਬਚਨ ਸਿੰਘ ਬਮਰਾ ਜਨਰਲ ਸੈਕਟਰੀ ਧਾਰੀਵਾਲ ਲਾਏ ਗਏ ਨੇ। ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਸਾਡੇ ਯੂਨੀਅਨ ਦੇ ਵਿੱਚ ਜੇ ਕਿਸੇ ਨੇ ਸ਼ਾਮਲ ਹੋਣਾ ਹੈ ਤੇ ਮੁੱਖ ਸਾਡੀ ਇਹ ਗੱਲ ਹੈ ਕਿ ਪੱਤਰਕਾਰ ਨਾਲ ਸੰਬੰਧਿਤ ਹਰ ਇੱਕ ਮੁਸ਼ਕਲ ਦਾ ਸਾਥ ਸਾਡੀ ਜਥੇਬੰਦੀ ਦਿੰਦੀ ਹੈ। ਤੇ ਸਾਡੀ ਜਥੇਬੰਦੀ ਦਾ ਮੇਨ ਜਿਹੜਾ ਟਾਰਗੇਟ ਹੈ, ਉਹ ਸਾਡੇ ਕਿਸੇ ਵੀ ਪੱਤਰਕਾਰ ਯੂਨੀਅਨ ਦੇ ਕਿਸੇ ਵੀ ਮੈਂਬਰ ਦੀ, ਸਾਡੇ ਜਿਹੜੇ ਨਹੀਂ ਵੀ ਹੈ, ਜੇ ਉਹਨਾਂ ਨਾਲ ਧੱਕਾ ਹੁੰਦਾ ਕਿਸੇ ਕਿਸਮ ਦਾ ਵੀ, ਜਾਇਜ਼ ਧੱਕਾ, ਕਈ ਬਲੈਕਮੇਲਿੰਗ ਕਰਦੇ ਆ ਤੇ ਉਹਨਾਂ ਦੇ ਨਾਲ ਸਾਡੀ ਯੂਨੀਅਨ ਨਹੀਂ ਤੁਰਦੀ, ਪਰ ਜਿਨ੍ਹਾਂ ਨਾਲ ਜਾਇਜ਼ ਧੱਕਾ ਹੁੰਦਾ ਉਹਨਾਂ ਨਾਲ ਅਸੀਂ ਤੁਰਦੇ ਹਾਂ। ਕੁਛ ਦਿਨ ਪਹਿਲਾਂ ਬਟਾਲਾ 'ਚ ਬਲਵਿੰਦਰ ਭੱਲਾ ਜੀ ਨੂੰ ਪੁਲਿਸ ਮੁਲਾਜ਼ਮਾਂ ਨੇ, ਦੋ ਸਬ ਇੰਸਪੈਕਟਰਾਂ ਨੇ ਮਾਰਿਆ ਕੁੱਟਿਆ ਸੀ। ਅਸੀਂ ਵੀ ਉਹਨਾਂ ਦੇ ਨਾਲ ਹੀ ਹਾਂ, ਭੱਲਾ ਸਾਹਿਬ ਦੇ। ਉਹਨਾਂ ਦੇ ਨਾਲ ਫਿਰ ਪਹਿਲਾਂ ਅਣਪਛਾਤੇ ਕਰਕੇ ਪਰਚਾ ਸੀ, ਬਾਅਦ 'ਚ ਜਿਹੜੇ ਬਟਾਲੇ ਦੇ ਸਮੂਹ ਪੱਤਰਕਾਰ ਨੇ, ਇਹ ਨਹੀਂ ਕਹਿੰਦਾ ਕਿ ਸਾਡੀ ਯੂਨੀਅਨ, ਸਮੂਹ ਪੱਤਰਕਾਰਾਂ ਨੇ ਭੱਲਾ ਸਾਹਿਬ ਦਾ ਸਾਥ ਦਿੱਤਾ ਤੇ ਕੁਛ ਦੂਸਰੇ ਜ਼ਿਲ੍ਹਿਆਂ ਦੇ ਪੱਤਰਕਾਰ ਯੂਨੀਅਨ ਦੇ ਪ੍ਰਧਾਨਾਂ ਨੇ ਵੀ ਮਦਦ ਕੀਤੀ ਹੈ ਤੇ ਫਿਰ ਉਹਨਾਂ ਸਬ ਇੰਸਪੈਕਟਰਾਂ ਦੇ ਬਾਈ ਨੇਮ ਪਰਚਾ ਦਰਜ ਹੋਇਆ, ਜਿਹੜਾ ਕਿ ਇੱਕ ਪੱਤਰਕਾਰਾਂ ਦੀ ਜਿੱਤ ਹੈ, ਜਿਹੜਾ ਕਿ ਉਹਨਾਂ ਸਬ ਇੰਸਪੈਕਟਰ ਜਿਹੜੇ ਬਠਿੰਡੇ ਦੇ ਆ, ਉਹਨਾਂ ਤੇ ਬਾਈ ਨੇਮ ਪਰਚਾ ਦਰਜ ਕੀਤਾ ਗਿਆ, ਨਾਮ ਐਡ ਕੀਤਾ ਗਿਆ।
ਤੇ ਉਹਦੇ ਲਈ ਅਸੀਂ SSP ਸਾਹਿਬ ਦੇ ਧੰਨਵਾਦੀ ਵੀ ਹਾਂ ਬਟਾਲਾ ਦੇ।
ਸਰ, ਵਿੱਚ ਪ੍ਰੋਗਰਾਮ ਜਿਵੇਂ ਕਿ ਸਾਡੀ ਜਿੰਨੇ ਵੀ ਪੱਤਰਕਾਰ ਭਰਾ ਨੇ, ਉਹਨਾਂ ਦੇ ਵਿੱਚ ਪ੍ਰੈਸ ਮੀਡੀਆ ਦੇ ਜਿਹੜੇ, ਉਹਨਾਂ ਦੇ ਨਾਲ ਤੁਸੀਂ ਡਿਜੀਟਲ ਮੀਡੀਆ, ਇਲੈਕਟ੍ਰੋਨਿਕ ਮੀਡੀਆ ਨੂੰ ਵੀ ਐਡ ਕਰੋ?
ਦੇਖੋ ਜੀ, ਇਲੈਕਟ੍ਰੋਨਿਕ ਮੀਡੀਆ ਅਸੀਂ ਉਹ ਕਰਦੇ ਹਾਂ ਜਿਹੜਾ ਸੈਂਟਰ ਗੌਰਮੈਂਟ ਤੋਂ ਲੀਗਲ ਤੌਰ ਤੇ ਬ੍ਰੌਡਕਾਸਟਿੰਗ ਸਰਟੀਫਿਕੇਟ ਲਿਆ ਹੋਵੇ, ਭਾਵੇਂ ਉਹਨਾਂ MSME ਤੋਂ ਲਿਆ ਹੋਵੇ, ਕਿਉਂਕਿ ਕਈ ਲੋਕ ਕਹਿ ਦਿੰਦੇ MSME ਦਾ ਸਰਟੀਫਿਕੇਟ ਨਹੀਂ ਚੱਲਦਾ, ਪਰ ਸੁਪਰੀਮ ਕੋਰਟ ਤੋਂ ਮਾਨਤਾ ਪ੍ਰਾਪਤ ਹੈ। ਤੇ ਉਹਦੇ ਵਿੱਚ ਤੁਸੀਂ ਖਬਰ ਜਿਹੜੀ ਆ, ਜੇ ਤੇ ਤੁਸੀਂ ਨਜਾਇਜ਼ ਕਿਸੇ ਇੱਕ ਬੰਦੇ ਦੇ ਦੁਆਲੇ ਹੀ ਹੋ ਜਾਓਗੇ, ਉਹ ਗਲਤ ਹੈ। ਖਬਰ ਲਾਈ, ਖਬਰ ਕੀਤੀ, ਪਾਸੇ ਹੋ ਗਏ, ਆਪਣਾ ਕੰਮ ਕਰੋ। ਇੱਕੋ ਬੰਦੇ ਨੂੰ ਟਾਰਗੇਟ ਕਰਕੇ ਖਬਰਾਂ ਲਾਓਗੇ ਤੇ ਉਹ ਗਲਤ ਹੁੰਦਾ। ਜਾਂ ਤੁਸੀਂ ਕਿਸੇ ਦੀ ਖਬਰ ਲਾ ਕੇ ਉਹਦੇ ਨਾਲ ਪਾਰਟੀ ਬਣ ਕੇ, ਧਿਰ ਬਣ ਕੇ ਉਹਦਾ ਕੰਮ ਕਰਾਓਗੇ, ਉਹ ਗਲਤ ਹੈ। ਹਾਂ, ਪੱਤਰਕਾਰ ਨਾਲ ਕਿਸੇ ਨਾਲ ਧੱਕਾ ਹੁੰਦਾ ਵਾ, ਉਹਦੇ ਕੋਈ ਫੈਮਿਲੀ ਪ੍ਰੋਬਲਮ ਵੀ ਆ, ਅਸੀਂ ਤਾਂ ਵੀ ਉਹਦੇ ਨਾਲ ਆ। ਇਹ ਨਹੀਂ ਆ ਕਿ ਪੱਤਰਕਾਰੀ ਕਰਦੇ ਹੀ ਉਹਦੇ ਨਾਲ ਧੱਕਾ ਹੋ ਰਿਹਾ ਤੇ ਨਾਲ ਆ। ਜੇ ਉਹਨੂੰ ਕੋਈ ਆਮ ਪ੍ਰੋਬਲਮ ਪੈ ਗਈ ਆ, ਉਹਨੂੰ ਲੋੜ ਹੈ ਯੂਨੀਅਨ ਤੇ, ਯੂਨੀਅਨ ਸਾਥ ਦੇਵੇਗੀ। ਹੋਰ ਕੋਈ ਸਵਾਲ ਨਹੀਂ।
ਜਿਵੇਂ ਕਿ MSE ਦੇ ਬਾਰੇ ਤੁਸੀਂ ਗੱਲਬਾਤ ਕੀਤੀ, ਇਹਦੇ ਨਾਲ ਹੀ ਜਿਹੜਾ 16A ਦੇ ਅੰਡਰ ਸਾਡੀ ਰਜਿਸਟ੍ਰੇਸ਼ਨ ਹੁੰਦੀ ਹੈ, ਉਹ ਰਜਿਸਟ੍ਰੇਸ਼ਨ ਜਿਹੜੀ ਸਾਡੀ ਲਘੂ ਉਦਯੋਗ ਦੇ ਅੰਦਰ ਵੀ ਹੁੰਦੀ ਹੈ, ਸੇਮ ਹੀ ਪ੍ਰੋਸੀਜਰ ਹੁੰਦਾ।
ਹਾਂਜੀ। ਹਾਂਜੀ।
ਜੇਕਰ ਉੱਥੇ ਰਜਿਸਟਰਡ ਹੈ ਕੋਈ, ਉਹ ਵੀ ਐਡ ਹੋ ਸਕਦਾ?
ਨਹੀਂ, ਸਾਡੇ ਕੋਲ MSME ਦੇ ਵਿੱਚ ਬਕਾਇਦਾ ਉਹਨਾਂ 60 59 60 ਨੰਬਰ ਦਿੱਤਾ ਹੋਇਆ ਤੇ ਹੁਣ ਵੈਬ ਪੋਰਟਲ ਵੀ ਸ਼ਾਮਲ ਕੀਤਾ ਹੋਇਆ।
ਹਾਂਜੀ, ਅੰਡਰ 16 ਉਹ ਸੇਮ ਹੀ ਹੁੰਦਾ।
ਹਾਂਜੀ, ਤੇ ਉਹਦੇ ਵਿੱਚ ਤੁਸੀਂ ਇਕੱਲਾ ਤੁਸੀਂ YouTube ਨਹੀਂ ਚਲਾ ਸਕਦੇ, ਤੁਹਾਡਾ Facebook ਵੀ ਚੱਲਣਾ ਚਾਹੀਦਾ ਪੇਜ, ਤੁਹਾਡੀ ਵੈਬਸਾਈਟ ਵੀ ਹੋਣੀ ਚਾਹੀਦੀ ਹੈ। ਤੇ ਉਹਦੇ 'ਚ ਜੋ ਲੀਗਲ ਟਰਮਾਂ ਹੈਗੀਆਂ ਨੇ ਕਿ ਕਿੰਨੇ ਘੰਟੇ, 4000 ਘੰਟੇ ਸਾਲ ਦਾ ਤੁਹਾਡਾ ਚੈਨਲ ਚੱਲਣਾ ਚਾਹੀਦਾ। ਇਹ ਨਹੀਂ ਕਿ ਤੁਸੀਂ ਮਤਲਬ ਕੋਈ ਖਬਰ ਲਾਈ ਕਿਸੇ ਨੂੰ ਤੰਗ ਕਰਨ ਲਈ ਤੇ ਉਹ ਤੁਹਾਡਾ ਚੈਨਲ ਲੀਗਲ ਹੈ, ਨਹੀਂ, ਤੁਹਾਡਾ ਕੰਟੀਨਿਊ ਹਰ ਖਬਰ ਤੇ ਨਜ਼ਰ ਹੋਣੀ ਚਾਹੀਦੀ।
ਜਿਵੇਂ ਕਿ ਆਪਾਂ ਬਹੁਤ ਸਾਰੀ ਯੂਨੀਅਨਾਂ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਘੱਟ ਸਬਸਕ੍ਰਾਈਬਰ ਜਾਂ ਘੱਟ ਫੋਲੋਅਰ ਵਾਲੇ ਜਿਹੜੇ ਚੈਨਲ ਨੇ, ਉਹਨਾਂ ਦੇ ਪੱਤਰਕਾਰਾਂ ਨੂੰ ਐਡ ਨਹੀਂ ਕੀਤਾ ਜਾਂਦਾ। ਇੱਥੇ ਕੋਈ ਇੱਦਾਂ ਦੀ ਕੰਡੀਸ਼ਨ?
ਨਹੀਂ, ਜੇ ਘੱਟ ਫਲੋਵਰ ਹੈ ਜਾਂ ਘੱਟ ਤੁਹਾਡੇ ਲਾਈਕ ਹੈ ਜਾਂ ਕੁਛ ਵੀ ਆ, ਉਹ ਤੁਸੀਂ ਨਵਾਂ ਕੰਮ ਸ਼ੁਰੂ ਕੀਤਾ, ਮਾਈਕਰੋ ਦੇ ਵਿੱਚ MSME ਨੇ ਦਿੱਤਾ ਕਿ ਮਾਈਕਰੋ 'ਚ ਤੁਸੀਂ ਛੋਟਾ ਕੰਮ, ਛੋਟਾ ਬੇਰੁਜ਼ਗਾਰ ਬੰਦੇ ਆਪਣਾ ਕੰਮ ਕਰਦੇ ਨੇ, ਪਰ ਜੇ ਤੁਸੀਂ ਲੀਗਲ ਤਰੀਕੇ ਨਾਲ ਕਰਦੇ ਹੋ, ਤੁਸੀਂ ਛੋਟੇ ਤੋਂ ਹੀ ਵੱਡੇ ਬਣਨਾ ਕਿ ਤੁਸੀਂ ਮਤਲਬ ਕਿ ਬੱਚਾ ਜੰਮਦਾ ਹੀ ਪੱਤਰਕਾਰ ਬਣ ਜਾਏਗਾ। ਉਹਦੇ ਵਿੱਚ ਹੁਣ ਕਈ ਅਫਸਰਾਂ ਨੂੰ ਜਾ ਕੇ, ਕਈ ਯੈਲੋ ਕਾਰਡ ਵਾਲੇ ਸਾਡੇ ਸੱਜਣ ਬਹੁਤ ਨੇ, ਤੇ ਵਿੱਚੋਂ ਕੋਈ ਕੋਈ ਜਿਹੜੇ ਨੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਉਹ ਜਾ ਕੇ ਅਫਸਰਾਂ ਨੂੰ ਕਹਿੰਦੇ ਜੀ ਪੀਲੇ ਕਾਰਡ ਵਾਲੇ ਹੀ ਪੱਤਰਕਾਰ ਨੇ, ਦੂਜੇ ਪੱਤਰਕਾਰ ਨਹੀਂ। ਹੁਣ ਮੇਨ ਅਦਾਰਾ ਲਾ ਲਓ ਆਜ ਤੱਕ ਹੈ, ਆਜ ਤੱਕ ਦੇ ਤੁਹਾਡੇ ਡਿਸਟ੍ਰਿਕਟ 'ਚ 3 ਪੱਤਰਕਾਰ ਨੇ ਤੇ ਕਾਨੂੰਨੀ ਤੌਰ ਤੇ DPR ਤੁਹਾਨੂੰ ਦੋ ਜਣਿਆਂ ਨੂੰ ਹੀ ਪੀਲਾ ਕਾਰਡ ਦੇ ਸਕਦੇ, ਯੈਲੋ ਕਾਰਡ ਆਪਾਂ ਕਹਿ ਦਿੰਦੇ ਹੈਗਾ, ਵੈਸੇ ਐਕਰੀਡੇਸ਼ਨ ਕਾਰਡ ਹੈ। ਐਕਰੀਡੇਸ਼ਨ ਕਾਰਡ ਇੱਕ ਸੰਸਥਾ ਦੇ ਦੋ ਬੰਦਿਆਂ ਨੂੰ ਵੱਧ ਤੋਂ ਵੱਧ ਮਿਲ ਸਕਦਾ ਹੈ। ਤੇ ਜਿਹੜੇ ਬਾਕੀ ਤੁਹਾਡੇ ਜਿੱਦਾਂ ਹੁਣ ਜ਼ਿਲ੍ਹੇ 'ਚ ਬਾਕੀ ਪੱਤਰਕਾਰ ਨੇ, ਉਹਨਾਂ ਨੂੰ ਨਹੀਂ ਮਿਲੇਗਾ ਤੇ ਉਹ ਪੱਤਰਕਾਰ ਨਹੀਂ ਹੈ। ਇਹ ਅਫਸਰਾਂ ਨੂੰ ਵੀ ਸੋਚਣਾ ਚਾਹੀਦਾ ਕਿ ਪੱਤਰਕਾਰ ਨੂੰ ਜੇ ਕਿਸੇ ਸੰਸਥਾ ਨੇ ਜਿਹੜੀ ਕਿ ਚੈਨਲ ਚਲਾ ਰਹੀ ਆ ਜਾਂ ਅਖਬਾਰ ਚਲਾ ਰਹੀ, ਉਹ ਨੇ I card ਜਾਰੀ ਕੀਤਾ ਤੇ ਉਸ I card the value ਓਨੀ ਹੀ ਹੈ ਜਿੰਨੀ ਪੀਲੇ ਕਾਰਡ ਦੀ। ਉਹ DPR ਦੀ ਮਰਜ਼ੀ ਆ, ਉਹ ਸਰਕਾਰੀ ਪ੍ਰੋਗਰਾਮ ਦੇ ਵਿੱਚ ਪੀਲੇ ਕਾਰਡਾਂ ਵਾਲਿਆਂ ਨੂੰ ਬੁਲਾਉਂਦੇ ਆ ਕਿ ਜਾਂ ਵਿਦਆਊਟ ਪੀਲੇ ਕਾਰਡ ਵਾਲਿਆਂ ਨੂੰ ਵੀ ਬੁਲਾਉਂਦੇ ਆ। ਇਹ DPR ਤੇ ਡਿਪੈਂਡ ਕਰਦਾ ਹੈ। DPR ਨੂੰ ਮਜਬੂਰ ਨਹੀਂ ਕਰ ਸਕਦੇ ਕਿ ਤੂੰ ਸਾਨੂੰ ਵੀ ਬੁਲਾ।
ਛੋਟਾ ਜਿਹਾ ਸਰ ਇੱਕ ਹੋਰ ਸਵਾਲ ਸੀ, ਜਿਵੇਂ ਕਿ ਜ਼ਿਆਦਾਤਰ ਮੋਟਰਸਾਈਕਲ, ਗੱਡੀ ਦੇ ਉੱਤੇ ਪ੍ਰੈਸ ਲਿਖਾਇਆ ਜਾਂਦਾ ਤੇ ਪ੍ਰੈਸ ਹਾਲਾਂਕਿ ਜਿਹੜੀ ਹੈ ਪ੍ਰਿੰਟ ਮੀਡੀਆ ਦੇ ਨਾਲ ਹੀ ਰਜਿਸਟ੍ਰੇਸ਼ਨ ਹੋਇਆ ਆਰਐਨਆਈ ਦੇ। ਡਿਜੀਟਲ ਮੀਡੀਆ ਨੂੰ ਚਲਾਉਣ ਵਾਲੇ ਯੂਟਿਊਬਰ ਜਾਂ ਫੇਸਬੁੱਕ ਵਾਲੇ, ਉਹ ਆਪਣੀ ਮੋਟਰਸਾਈਕਲ ਜਾਂ ਗੱਡੀ ਦੇ ਉੱਤੇ ਜਿਹੜਾ ਆ ਉਹ ਪ੍ਰੈਸ ਲਿਖਾ ਸਕਦੇ ਆ ਜਾਂ ਨਹੀਂ ਲਿਖਾ ਸਕਦੇ, ਲੀਗਲ ਜਾਂ ਅਨਲੀਗਲ?
ਜਿਹੜੇ ਚੈਨਲ ਰਜਿਸਟਰਡ ਆ ਉਹ ਲਿਖਾ ਸਕਦੇ ਆ, ਪਰ ਇਹ ਨਹੀਂ ਕਿ ਅਸੀਂ ਵਾਈਫ ਦੀ ਮੋਪੜ ਤੇ ਵੀ ਪ੍ਰੈਸ ਲਿਖਾਤਾ ਤੇ ਆਪਣੇ ਬੱਚੇ ਦੀ ਗੱਡੀ ਤੇ ਵੀ ਪ੍ਰੈਸ ਲਿਖਾਤਾ। ਨਹੀਂ, ਉਹ ਅਸੀਂ ਸਾਡੇ ਨਾਲ ਲੀਗਲ ਐਡਵਾਈਜ਼ਰ ਨੇ, ਇਹਨਾਂ ਨੂੰ ਪਤਾ ਹੋਏਗਾ, ਜਾਣਕਾਰੀ ਹੋਏਗੀ। ਪਿੱਛੇ ਚੰਡੀਗੜ੍ਹ ਹਾਈ ਕੋਰਟ ਨੇ, ਪੰਜਾਬ ਹਰਿਆਣਾ ਹਾਈ ਕੋਰਟ ਨੇ ਆਰਡਰ ਕੀਤੇ ਸੀ ਕਿ MLA ਤੇ ਹੋਇਆ, MLA ਦਾ ਮਾਮਾ ਕੀ ਹੋਇਆ ਜਾਂ MLA ਦਾ ਚਾਚਾ ਕੀ ਹੋਇਆ, ਸਰਪੰਚ ਤੇ ਹੋਇਆ, ਸਰਪੰਚ ਦਾ ਭਾਈ ਕੀ ਹੋਇਆ। ਮਤਲਬ ਉਹਦਾ ਫੁੱਲ ਵੇਰਵਾ ਇਹ ਸੀ ਕਿ ਜਿਹਦੇ ਕੋਲ ਆਉਂਦਾ ਵਾ, ਐਡਵੋਕੇਟ ਆ ਤੇ ਐਡਵੋਕੇਟ ਆਪਣੀ ਗੱਡੀ ਤੇ ਹੀ ਐਡਵੋਕੇਟ ਦਾ ਨਿਸ਼ਾਨ ਲਾਏਗਾ, ਆਪਣੇ ਬੱਚਿਆਂ ਜਾਂ ਫੈਮਿਲੀ ਜਾਂ ਰਿਸ਼ਤੇਦਾਰਾਂ ਨੂੰ ਨਹੀਂ ਦੇਗਾ। ਜੇ ਤੁਹਾਡੀ ਮੋਪੜ ਇੱਕ ਤੁਸੀਂ ਨਹੀਂ ਚਲਾਉਂਦੇ ਜਾਂ ਮੋਟਰਸਾਈਕਲ ਨਹੀਂ ਚਲਾਉਂਦੇ, ਤੁਸੀਂ ਉੱਤੇ ਪ੍ਰੈਸ ਨਹੀਂ ਲਿਖਾ ਸਕਦੇ। ਜਿਹੜਾ ਤੁਸੀਂ ਵਹੀਕਲ ਚਲਾਉਣਾ ਉੱਤੇ ਹੀ ਲਾ ਸਕਦੇ ਹੋ। ਇਕੱਲਾ ਪ੍ਰੈਸ ਨਹੀਂ, ਪੁਲਿਸ ਵਾਲਿਆਂ ਤੇ ਵੀ ਲਾਗੂ ਹੁੰਦਾ ਹੈ, ਹਰ ਇੱਕ ਮਹਿਕਮੇ ਤੇ ਲਾਗੂ ਹੁੰਦਾ ਹੈ।
ਜਿਹੜੇ ਸਾਡੇ
ਤੁਸੀਂ ਪੁਲਿਸ ਦੇ ਕੋਈ ਫੈਮਿਲੀ ਮੈਂਬਰ ਗੱਡੀ ਚਲਾ ਰਹੇ ਨੇ, ਉਹਨਾਂ ਨੂੰ ਤੁਸੀਂ, ਤੁਹਾਡੇ ਕੋਲ ਅਧਿਕਾਰ ਹੈ, ਰੋਕ ਕੇ ਪੁੱਛ ਸਕਦੇ, ਭਾਈ ਤੂੰ ID card ਦਿਖਾ। ਕਿਸੇ ਵੀ ਮਹਿਕਮੇ ਦਾ ਡਾਕਟਰ ਨੇ ਪਲੱਸ ਦਾ ਨਿਸ਼ਾਨ ਲਾਇਆ ਵਾ, ਤੁਸੀਂ ਉਹਨੂੰ ਪੁੱਛ ਸਕਦੇ, ਭਾਈ ਤੂੰ ਡਾਕਟਰ ਆ। ਪਰ ਪੁੱਛਣਾ ਪਿਆਰ ਨਾਲ ਹੈ, ਕਿਸੇ ਦੇ ਤੁਸੀਂ ਪੱਤਰਕਾਰੀ ਦਾ ਰੋਹਬ ਨਹੀਂ ਮਾਰ ਸਕਦੇ ਤੁਸੀਂ।
ਸਰ ਜਿੱਦਾਂ
ਪੱਤਰਕਾਰੀ ਦਾ I card ਮਿਲਿਆ ਵਾ ਤੇ ਤੁਸੀਂ ਉਹਨੂੰ ਪਿਆਰ ਨਾਲ ਯੂਜ਼ ਕਰੋ। ਜੇ ਪੱਤਰਕਾਰ ਦਾ I card ਕੋਈ ਅਫਸਰ ਜਾਂ ਕੋਈ ਤੁਹਾਡੇ ਤੋਂ ਕਿਸੇ ਵੇਲੇ ਪਾਰਕਿੰਗ ਵਾਲੇ ਹੀ ਕਹਿ ਦਿੰਦੇ ਆ ਜੀ I card ਵਿਖਾਓ ਤੇ ਤੁਹਾਡੀ ਪਾਰਕਿੰਗ ਫ੍ਰੀ ਆ। ਆਪਾਂ ਵੈਸੇ ਪੈਸੇ ਦੇਣੇ ਬਣਦੇ ਆ ਸਾਡੇ ਭਾਈ ਬੰਦੀ ਨਾਲ, ਅਗਲੇ ਨਹੀਂ ਲੈਂਦੇ ਤੇ ਵੱਖਰੀ ਗੱਲ ਆ, ਪਰ ਜੇ I card ਮੰਗਦੇ ਤਾਂ I card ਦਿਖਾਉਣਾ ਬਣਦਾ। ਕਈ ਪੱਤਰਕਾਰ ਕੀ ਕਹਿੰਦੇ ਆ? ਕਹਿੰਦੇ ਅਸੀਂ ਪੱਤਰਕਾਰ, ਅਸੀਂ I card ਨਹੀਂ ਦਿਖਾਉਣਾ। I card ਕਾਹਦੇ ਲਈ ਹੁੰਦਾ? ਦਿਖਾਉਣ ਲਈ ਹੁੰਦਾ। ਹਾਂਜੀ, ਦੱਸੋ ਜੀ।
ਆਪਣੇ ਸਰ, ਸਾਡੇ ਜਿੱਦਾਂ ਹੁਣ ਪੱਤਰਕਾਰ ਭਾਈ ਨੇ, ਇਹਨਾਂ ਨੂੰ ਸਰਕਾਰੀ ਸਹੂਲਤਾਂ ਦੀ।